ਘਟਨਾ ਦੀ ਨਿਆਂਇਕ ਜਾਂਚ ਕਰਾਓ। ਪਹਿਲਗਾਮ ਘਟਨਾ ਦੀ ਨਿਆਂਇਕ ਜਾਂਚ ਕਰਾਓ। ਪਹਿਲਗਾਮ ਸੈਲਾਨੀਆਂ ਦੇ ਕਾਤਲਾਂ ਨੂੰ ਸਖਤ ਸਜ਼ਾਵਾਂ ਦਿਓ। ਗ੍ਰਹਿ ਮੰਤਰੀ ਅਮਿਤ ਸ਼ਾਹ ਅਸਤੀਫਾ ਦਿਓ। ਗ੍ਰਹਿ ਮੰਤਰੀ ਅਮਿਤ ਸ਼ਾਹ ਅਸਤੀਫਾ।
ਸ਼ਹਿਰ ਵਾਸੀ ਨਵਾਂ ਸ਼ਹਿਰ ਇਸ ਘਟਨਾ ਦੀ ਜ਼ੋਰਦਾਰ ਸ਼ਬਦਾਂ 'ਚ ਨਿੰਦਾ ਜਿਹੜੀ ਹੈ ਉਹ ਕਰਦੇ ਆ।
ਸੀਪੀਆਈ ਐਮ.ਐਲ.ਐਨ.ਡੀ. ਨੇ ਪਹਿਲਗਾਮ ਦੇ ਵਿੱਚ ਹੋਈ ਸੈਲਾਨੀਆਂ ਦੀ ਹੱਤਿਆ ਨੂੰ ਲੈ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਅਤੇ ਸ਼ਹਿਰ ਵਿੱਚ ਰੋਸ ਪ੍ਰਦਰਸ਼ਨ ਕਰਕੇ ਅਮਿਤ ਸ਼ਾਹ ਤੋਂ ਅਸਤੀਫੇ ਦੀ ਮੰਗ ਵੀ ਕੀਤੀ। ਭਾਰਤੀ ਕਮਿਊਨਿਸਟ ਪਾਰਟੀ ਨਿਊ ਡੈਮੋਕ੍ਰੇਸੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੇ ਅੱਜ ਸਥਾਨਕ ਬਾਰਾਦਰੀ ਬਾਗ ਵਿੱਚ ਪਹਿਲਗਾਮ 'ਚ ਮਾਰੇ ਗਏ 26 ਨਿਰਦੋਸ਼ ਲੋਕਾਂ ਨੂੰ ਸ਼ਰਧਾਂਜਲੀ ਭੇਟ ਕਰਕੇ ਘਟਨਾ ਦੇ ਵਿਰੋਧ ਵਿੱਚ ਰੋਸ ਪ੍ਰਦਰਸ਼ਨ ਕੀਤਾ ਅਤੇ ਅਮਿਤ ਸ਼ਾਹ ਤੋਂ ਅਸਤੀਫੇ ਦੀ ਮੰਗ ਕੀਤੀ। ਇਸ ਮੌਕੇ ਨਿੰਦਾ ਕਰਦੇ ਹੋਏ ਪਾਰਟੀ ਦੇ ਨੇਤਾ ਕੁਲਵਿੰਦਰ ਸਿੰਘ ਵਟੈਚ, ਦਲਜੀਤ ਸਿੰਘ ਐਡਵੋਕੇਟ, ਅਵਤਾਰ ਸਿੰਘ ਤਾਰੀ ਨੇ ਕਿਹਾ ਕਿ ਪਹਿਲਗਾਮ ਵਿੱਚ ਧਰਮ ਦੇ ਆਧਾਰ ਤੇ ਸਾਮੂਹਿਕ ਹੱਤਿਆਕਾਂਡ ਕੀਤਾ ਗਿਆ, ਜਿਸ ਵਿੱਚ 26 ਨਿਰਦੋਸ਼ ਲੋਕਾਂ ਦੀ ਜਾਨ ਚਲੀ ਗਈ ਅਤੇ ਕਈ ਗੰਭੀਰ ਜ਼ਖਮੀ ਹੋ ਗਏ। ਇਹ ਇੱਕ ਘਿਨਾਉਣੀ, ਕਰੂਰਤਾ ਭਰੀ ਅਤੇ ਨਿੰਦਣਯੋਗ ਘਟਨਾ ਹੈ। ਅਸੀਂ ਸਾਰੇ ਇਸ ਦੀ ਨਿੰਦਾ ਕਰਦੇ ਹਾਂ। ਸਾਰੇ ਦੇਸ਼ ਵਿੱਚ, ਖਾਸ ਕਰਕੇ ਕਸ਼ਮੀਰ ਦੇ ਮੁਸਲਮਾਨ ਸਮੁਦਾਇ ਦੇ ਲੋਕ ਵੀ ਇਸ ਘਟਨਾ ਦੇ ਖਿਲਾਫ ਸੜਕ ਤੇ ਉਤਰੇ ਨੇ।
ਇਕੱਠ ਹੋਇਆ। ਬਹੁਤ ਹੀ ਕੱਲ੍ਹ ਦੁਖਦਾਈ ਘਟਨਾ ਜਿਹੜੀ ਹੈ ਉਹ ਹੋਈ ਹੈ। ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ 26 ਜਿਹੜੇ ਪਿਲਗ੍ਰਿਮ ਸੀਗੇ, ਸੈਲਾਨੀ ਸੀਗੇ, ਉਹਨਾਂ ਨੂੰ ਬੇਰਹਿਮੀ ਨਾਲ ਮਾਰ ਦਿੱਤਾ ਗਿਆ ਔਰ ਇੱਕ ਧਾਰਮਿਕ ਫਿਰਕੇ ਦੀ ਜਿਹੜੀ ਹੱਤਿਆ ਹੈ ਉਹ ਕੀਤੀ ਗਈ ਹੈ। ਬਹੁਤ ਨਿੰਦਣਯੋਗ ਹੈ। ਸਾਡੀ ਪਾਰਟੀ ਸੀਪੀਆਈ ਐਮਐਲ ਤੇ ਸ਼ਹਿਰ ਵਾਸੀ ਇਸ ਘਟਨਾ ਦੀ ਜਿਹੜੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆ ਤੇ ਸਰਕਾਰ ਤੋਂ ਮੰਗ ਕਰਦੇ ਆ ਕਿ ਇਹਦੀ ਜੁਡੀਸ਼ੀਅਲ ਜਾਂਚ ਹੋਵੇ, ਇਹਦੇ ਪਿੱਛੇ ਕੌਣ ਹੈ, ਇਹ ਕਿਉਂ ਘਟਨਾ ਜਿਹੜੀ ਵਾਪਰੀ ਹੈ। ਸਿਰਫ ਇੰਨਾ ਨਹੀਂ ਕਿ ਅਸੀਂ ਉਹਨਾਂ ਨੂੰ ਸਬਕ ਸਿਖਾਵਾਂਗੇ ਅੱਤਵਾਦੀਆਂ ਨੂੰ, ਉਹਨਾਂ ਨੂੰ ਮਾਰ ਦਿਆਂਗੇ, ਇਹਦੇ ਨਾਲ ਗੱਲ ਨਹੀਂ ਬਣਦੀ, ਕਿਉਂਕਿ ਇੱਕ ਲੜੀ ਹੈ, ਅਸੀਂ ਪਿਛਲੇ ਲੰਮੇ ਸਮੇਂ ਤੋਂ ਦੇਖਦੇ ਆ ਰਹੇ ਹਾਂ ਕਿ ਜੋ ਦੇਸ਼ ਦੇ ਵਿੱਚ ਫਿਰਕੂ ਧਰੁਵੀਕਰਨ ਦੀ ਰਾਜਨੀਤੀ ਹੋ ਰਹੀ ਹੈ, ਇਹ ਉਹਦਾ ਸਿੱਟਾ ਹੈ। ਸੰਨ 2000 ਦੇ ਵਿੱਚ ਜਦੋਂ ਵਾਜਪਾਈ ਦੀ ਸਰਕਾਰ ਸੀਗੀ, ਉਦੋਂ 36 ਸਿੰਘਪੁਰਾ ਵਿੱਚ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਗਿਆ, ਇੱਕ ਸਮੁਦਾਇ ਨੂੰ ਨਿਸ਼ਾਨਾ ਬਣਾਇਆ ਗਿਆ। 35 ਸਿੱਖ ਜਿਹੜੇ ਆ ਉਹ ਮਾਰੇ ਗਏ ਜੰਮੂ ਕਸ਼ਮੀਰ ਦੇ ਵਿੱਚ। ਔਰ ਉਸ ਵੇਲੇ ਬਿਲ ਕਲਿੰਟਨ ਜਿਹੜਾ ਉਹ ਇੰਡੀਆ ਆਇਆ ਸੀ। ਦੇਸ਼ ਦੇ ਵਿੱਚ ਕੁਝ ਨਾ ਕੁਝ ਹੋ ਰਿਹਾ ਹੁੰਦਾ ਹੈ ਜਦੋਂ ਕੋਈ ਘਟਨਾ ਜਿਹੜੀ ਘਟਦੀ ਆ। ਤੇ ਦੂਜੀ ਘਟਨਾ ਜਿਹੜੀ ਆ ਉਹ ਪੁਲਵਾਮਾ ਦੀ ਹੋਈ, ਜਿਹਦੇ 'ਚ 40 ਸੀਆਰਪੀਐਫ ਦੇ ਜਵਾਨ ਮਾਰੇ ਗਏ। ਤੇ ਉਸ ਵਿੱਚ ਉਸ ਸਮੇਂ ਦੇਸ਼ 'ਚ ਵੱਡੀਆਂ ਇਲੈਕਸ਼ਨ ਜਿਹੜੀ, ਕੇਂਦਰ ਦੀ ਇਲੈਕਸ਼ਨ ਜਿਹੜੀ ਹੈ ਉਹ ਹੋ ਰਹੀ ਸੀ।
ਔਰ ਉਹਦਾ ਕਾਫੀ ਰੌਲਾ ਵੀ ਪਿਆ। ਉਹਦੇ ਗਵਰਨਰ ਨੇ ਵੀ ਉਹਦੇ ਕਾਫੀ ਪਾਜ ਜਿਹੜੇ ਉਸ ਵੇਲੇ ਖੋਲ੍ਹੇ ਔਰ ਉਹਦੀ ਵੀ ਕੋਈ ਇਨਕੁਆਇਰੀ ਨਹੀਂ ਹੋਈ। ਤੇ ਤੀਸਰੀ ਇਹ ਘਟਨਾ ਹੈ ਜਿਹੜੀ ਪਹਿਲਗਾਮ ਦੇ ਵਿੱਚ ਹੋਈ ਆ ਔਰ ਇੱਥੇ ਮਿੱਥ ਕੇ ਇੱਕ ਸਮੁਦਾਇ ਨੂੰ, ਹਿੰਦੂ ਸਮੁਦਾਇ ਨੂੰ ਜਿਹੜਾ ਉਹ ਨਿਸ਼ਾਨਾ ਬਣਾਇਆ ਗਿਆ। ਔਰ ਇਹਦੇ ਵਿੱਚ ਵੀ ਦੇਸ਼ ਦੇ ਵਿੱਚ ਦੋ ਚੀਜ਼ਾਂ ਜਿਹੜੀਆਂ ਉਹ ਹੋ ਰਹੀਆਂ। ਇੱਕ ਤਾਂ ਜਿਹੜਾ ਮੁਸਲਿਮ ਭਾਈਚਾਰਾ ਹੈ, ਉਹ ਵਕਫ ਬੋਰਡ ਦਾ ਬਿੱਲ ਹੈ ਜਿਹੜਾ, ਉਹਦੇ ਖਿਲਾਫ ਐਜੀਟੇਸ਼ਨ ਕਰ ਰਿਹਾ ਦੇਸ਼ ਦੇ ਵਿੱਚ। ਤੇ ਦੂਜਾ ਅਮਰੀਕਾ ਦਾ ਉਪ ਰਾਸ਼ਟਰਪਤੀ ਜੇਡੀ ਵੈਂਸ, ਉਹ ਇੰਡੀਆ ਆਇਆ ਹੋਇਆ। ਇਹ ਸਾਰੇ ਜਿਹੜੇ ਸੰਦਰਭ ਹੈ, ਇਹ ਸੋਚਣ ਵਾਲੇ ਆ, ਕਿਉਂਕਿ ਜੇਡੀ ਵੈਂਸ ਫ੍ਰੀ ਟ੍ਰੇਡ ਸਮਝੌਤਾ ਕਰਨ ਆਇਆ ਹੋਇਆ ਤੇ ਇਸ ਕਰਕੇ ਦੇਸ਼ ਦੀਆਂ ਸਰਕਾਰਾਂ ਜਿਹੜੀਆਂ ਉਹ ਚਾਹੁੰਦੀਆਂ ਹੈ ਕਿ ਸਾਰਾ ਰੌਲਾ ਰੱਪਾ ਜਿਹੜਾ ਹੋਰ ਪਾਸੇ ਨੂੰ ਡਾਇਵਰਟ ਹੋ ਜਾਏ। ਔਰ ਇਹਦੇ 'ਚ ਵੀ ਇਹ ਵੀ ਦੇਖਣ ਨੂੰ ਮਿਲਿਆ ਕਿ ਅਮਿਤ ਸ਼ਾਹ ਜਦੋਂ ਘਟਨਾ ਹੁੰਦੀ ਹੈ, ਉਦੋਂ ਹੀ ਜਾ ਕੇ ਜੰਮੂ ਕਸ਼ਮੀਰ 'ਚ ਬੈਠ ਜਾਂਦਾ, ਪਰ ਜਦੋਂ ਮਣੀਪੁਰ ਜਲਦਾ, ਮਣੀਪੁਰ ਦੇ ਵਿੱਚ ਘਟਨਾਵਾਂ ਹੁੰਦੀਆਂ, ਤਾਂ ਉੱਥੇ ਨਾ ਅਮਿਤ ਸ਼ਾਹ ਦਾ ਟਾਈਮ ਲੱਗਦਾ ਜਾਣ ਦਾ ਤੇ ਨਾ ਜਿਹੜਾ ਮੋਦੀ ਸਾਹਿਬ ਦਾ ਟਾਈਮ ਲੱਗਦਾ ਹੈ। ਇੱਥੇ ਕਿਉਂਕਿ ਹਿੰਦੂ ਮੁਸਲਮ, ਪਾਕਿਸਤਾਨ, ਇਹਦੀ ਰਾਜਨੀਤੀ ਕੀਤੀ ਜਾ ਸਕਦੀ ਹੈ, ਇਸ ਕਰਕੇ ਇੱਥੇ ਆ ਕੇ ਜਿਹੜਾ ਡੇਰਾ ਲਾ ਕੇ ਬੈਠੇ ਆ। ਸੋ ਸਾਨੂੰ ਸ਼ੱਕ ਹੈ, ਸੰਦੇਹ ਹੈ ਲੋਕਾਂ ਨੂੰ, ਲੋਕਾਂ ਦਾ ਸੰਦੇਹ ਇਹ ਜਿਹੜਾ ਦੂਰ ਹੋਣਾ ਚਾਹੀਦਾ ਹੈ ਕਿ ਇਹ ਘਟਨਾਵਾਂ ਕਿਵੇਂ ਵਾਪਰ ਰਹੀਆਂ। ਇੰਨੀ ਜਿਹੜੀ ਚੱਪੇ ਚੱਪੇ ਦੇ ਉੱਤੇ ਫੌਜ ਲੱਗੀ ਹੋਈ ਹੈ ਜੰਮੂ ਕਸ਼ਮੀਰ ਦੇ ਵਿੱਚ, 1 ਘੰਟਾ 2 ਘੰਟੇ ਲਗਾਤਾਰ ਜਿਹੜਾ ਟੈਰਰਿਸਟ ਹੈ ਉਹ ਮੌਤ ਦਾ ਤਾਂਡਵ ਰਚਾਣ, ਲੋਕਾਂ ਨੂੰ ਫੜ ਫੜ ਕੇ, ਉਹਨਾਂ ਦਾ ਧਰਮ ਪੁੱਛ ਪੁੱਛ ਕੇ ਉਹਨਾਂ ਦੇ ਸਿਰਾਂ 'ਚ ਗੋਲੀਆਂ ਮਾਰਨ। ਇਸ ਕਰਕੇ ਸਾਡੇ ਨਾਗਰਿਕਾਂ ਦੀ ਜਿਹੜੀ ਸੁਰੱਖਿਆ ਹੈ, ਉਹ ਇਸ ਸਰਕਾਰਾਂ ਦੇ ਦੌਰ 'ਚ ਨਹੀਂ ਹੈਗੀ। ਸੋ ਇਹਦੀ ਸੁਰੱਖਿਆ ਨਾਗਰਿਕਾਂ ਦੀ ਯਕੀਨੀ ਬਣਾਇਆ ਜਾਵੇ। ਅਸੀਂ ਮੰਗ ਕਰਦੇ ਹਾਂ ਕਿ ਨਾਗਰਿਕਾਂ ਨੂੰ ਨਾਗਰਿਕ ਰਹਿਣ ਦਿਓ, ਇਹਨਾਂ ਨੂੰ ਹਿੰਦੂ ਮੁਸਲਮਾਨਾਂ 'ਚ ਨਾ ਵੰਡੋ, ਇਹ ਨਾਗਰਿਕ ਰਹਿਣ ਦਿਓ ਔਰ ਨਾਗਰਿਕਾਂ ਦੀ ਸੁਰੱਖਿਆ ਜਿਹੜੀ ਆ ਉਹ ਯਕੀਨੀ ਬਣਾਉਣੀ ਚਾਹੀਦੀ ਆ। ਔਰ ਅਮਿਤ ਸ਼ਾਹ ਨੂੰ ਅਸਤੀਫਾ ਦੇਣਾ ਚਾਹੀਦਾ ਤੁਰੰਤ। ਇਹਦਾ ਕੋਈ ਅਧਿਕਾਰ ਨਹੀਂ ਹੈ ਕਿ ਐਡੇ ਐਡੇ ਵੱਡੇ ਕਾਂਡ ਜਿਹੜੇ ਦੇਸ਼ 'ਚ ਹੋ ਰਹੇ ਹੋਣ ਤੇ ਇਹ ਇਸ ਵੇਲੇ ਵੀ ਹੋਮ ਮਿਨਿਸਟਰ ਬਣਿਆ ਹੋਵੇ। ਸੋ ਇਹ ਬਦਮਾਸ਼ੀ ਦਾ ਰਾਜ ਜਿਹੜਾ ਇਸ ਦੇਸ਼ 'ਚ ਚਲਾਇਆ ਜਾ ਰਿਹਾ। ਸੋ ਅਸੀਂ ਹਿੰਦੂ ਭਰਾਵਾਂ ਦੇ ਨਾਲ ਹੈ, ਅਸੀਂ ਇਸ ਦੇਸ਼ ਦੇ ਨਾਗਰਿਕਾਂ ਦੇ ਨਾਲ ਹੈ, ਅਸੀਂ ਸੰਵੇਦਨਾ ਪ੍ਰਗਟ ਕਰਦੇ ਹਾਂ, ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ ਜਿਹੜੇ ਉੱਥੇ ਮ੍ਰਿਤਕ ਹੈ। ਤੇ ਇਸ ਕਰਕੇ ਅਸੀਂ ਸਾਰੇ ਸਮੁਦਾਵਾਂ ਨੂੰ, ਚਾਹੇ ਹਿੰਦੂ ਹੈ ਚਾਹੇ ਮੁਸਲਮ ਹੈ, ਉਹਨਾਂ ਨੂੰ ਇਹੋ ਅਪੀਲ ਕਰਦੇ ਹਾਂ ਕਿ ਇਕਜੁੱਟ ਹੋ ਕੇ ਸਰਕਾਰਾਂ ਦੀਆਂ ਸਾਜ਼ਿਸ਼ਾਂ ਨੂੰ ਵੀ ਸਮਝਣਾ ਚਾਹੀਦਾ ਔਰ ਇਹਨਾਂ ਘਟਨਾਵਾਂ ਦੇ ਪਿੱਛੇ ਕੌਣ ਹੈ, ਉਹਨਾਂ ਨੂੰ ਲੱਭਣਾ ਚਾਹੀਦਾ। ਇਹ ਅੱਜ ਅਸੀਂ ਜਿਹੜਾ ਉਹਨਾਂ ਨੂੰ ਸ਼ਰਧਾਂਜਲੀ ਵੀ ਦੇਵਾਂਗੇ, ਇੱਥੇ ਇਕੱਠੇ ਹੋਏ ਹਾਂ, ਤੇ ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਵੀ ਪ੍ਰੋਟੈਸਟ ਵੀ ਕਰਾਂਗੇ ਇਹਦੇ ਖਿਲਾਫ। ਤੇ ਅੱਜ ਦਾ ਇਹੋ ਜਿਹੜਾ ਮੇਨ ਪ੍ਰੋਗਰਾਮ ਹੈਗਾ।
ਜਿਹੜਾ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਤੁਸੀਂ ਕੀ ਕਹਿਣਾ ਚਾਹੁੰਦੇ?
ਇਹ ਜਿਸ ਤਰ੍ਹਾਂ ਮੁੱਖ ਤੌਰ ਤੇ ਸਾਡੇ ਕੁਲਵਿੰਦਰ ਸਿੰਘ ਵੜੈਚ ਹੋਣੀਂ ਤੁਹਾਨੂੰ ਦੱਸ ਹੀ ਦਿੱਤਾ ਵੀ ਸਾਡਾ ਮੁੱਖ ਕਾਰਨ ਅੱਜ ਜਿਹੜਾ ਹੈਗਾ, ਫੌਰੀ ਕਾਰਨ ਇਹ ਬਣਿਆ ਕਿ ਜਿਹੜਾ ਜੋ ਕੁਝ ਘਟਨਾ ਪਹਿਲਗਾਮ 'ਚ ਵਾਪਰੀ ਹੈ, ਉਹ ਬਹੁਤ ਹੀ ਨਿੰਦਣਯੋਗ ਹੈ। ਜਿੰਨਾ ਵੀ ਉਹਦਾ ਕਰੜੀ ਨਿੰਦਾ ਕੀਤੀ ਜਾਵੇ, ਉਹ ਥੋੜ੍ਹੀ ਹੈ, ਕਿਉਂਕਿ ਉੱਥੇ ਸਾਰਾ ਇਨਸਾਨੀਅਤ ਜਿਹੜੀ ਹੈ, ਉਹ ਜਿਹੜੀ ਹੈ ਉੱਥੇ ਨਹੀਂ ਲੱਭੀ ਹੈ। ਉੱਥੇ ਸਿਰਫ ਇੱਕ ਫਿਰਕੇ ਦੇ ਲੋਕਾਂ ਨੂੰ, ਇੱਕ ਧਰਮ ਦੇ ਲੋਕਾਂ ਨੂੰ ਪੁੱਛ-ਪੁੱਛ ਕੇ ਮਾਰਿਆ ਗਿਆ। ਉਹਨਾਂ ਦਾ ਇਹ ਖਾਸ ਮੰਤਵ ਹੈ ਵੀ ਇਸ ਦੇਸ਼ ਦੇ ਵਿੱਚ ਜਿਹੜੇ ਹੈ ਉਹ ਇਸ ਜਿਹੜੇ ਧਾਰਮਿਕ ਆਧਾਰ ਤੇ ਲੋਕਾਂ ਦਾ ਵੰਡ ਹੋਵੇ ਤੇ ਉਹ ਲੋਕ ਜਿਹੜੇ ਆ ਇਹਨਾਂ ਦੇ ਆਪਸੀ ਫਸਾਦ ਹੋਣ। ਤੇ ਸਾਡੀ ਪਾਰਟੀ ਹਮੇਸ਼ਾ ਤੋਂ ਇਹ ਗੱਲ ਤੇ ਖੜ੍ਹੀ ਰਹੀ ਹੈ ਵੀ ਲੋਕਾਂ ਦੇ ਜਿਹੜੇ ਮਸਲੇ ਖਾਸ ਤੌਰ ਤੇ ਹੈਗੇ ਆ, ਉਹਨਾਂ ਨੂੰ ਤੁਸੀਂ ਅਟੈਂਡ ਕਰੋ। ਸਰਕਾਰਾਂ ਦਾ ਕੰਮ ਜਿਹੜਾ ਹੁੰਦਾ ਲੋਕਾਂ ਨੂੰ ਗੁੰਮਰਾਹ ਹੁੰਦਿਆਂ ਨੂੰ ਬਚਾਉਣਾ ਹੁੰਦਾ, ਨਾ ਕਿ ਆਪ ਉਹਦੇ ਵਿੱਚ ਮੋਹਰੇ ਹੋ ਕੇ ਪਾਰਟੀਸਪੇਟ ਕਰਨਾ। ਸਭ ਤੋਂ ਬੜੀ ਦੁੱਖ ਦੀ ਗੱਲ ਇਹ ਹੈ ਕਿ ਹੁਣ ਦੀਆਂ ਜਿਹੜੀਆਂ ਸਰਕਾਰਾਂ ਬਣੀਆਂ, ਚਾਹੇ ਉਹ ਕੋਈ ਵੀ ਹੈ, ਉਹ ਖਾਸ ਕਰਕੇ ਕੋਈ ਸਪੈਸੀਫਿਕ ਜਿਹੜਾ ਹੈਗਾ, ਜਿੱਦਾਂ ਹੁਣ ਕੇਂਦਰ ਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ, ਮੁੱਖ ਤੌਰ ਤੇ ਇਹ ਪਾਰਟੀ ਰਾਜ ਕਰ ਰਹੀ ਹੈ। ਇਹ ਮਤਲਬ ਇਸ ਤਰ੍ਹਾਂ ਦੇ ਕੋਈ ਪੁਰਾਣੇ ਮਸਲੇ ਕੱਢ ਕੱਢ ਕੇ ਲਿਆ ਰਹੇ ਆ, ਹਿੰਦੂ ਮੁਸਲਮ, ਹਿੰਦੂ ਮੁਸਲਮ, ਔਰੰਗਜ਼ੇਬ ਦੀ ਕਬਰ ਜਿਹੜੇ ਹੈ ਨਾ, ਇਹ ਸਾਰੇ ਐਸਾ ਮਾਹੌਲ ਦੇਸ਼ 'ਚ ਬਣਾ ਦਿੱਤਾ ਗਿਆ ਹੈ ਵੀ ਨੌਜਵਾਨ ਜਿਹੜੇ ਹੈਗੇ ਉਹ ਮਸਜਿਦਾਂ ਤੇ ਚੜ੍ਹ ਰਹੇ ਆ। ਉਹ ਇਹ ਮਤਲਬ ਉਹ ਗੁੰਮਰਾਹ ਹੋ ਚੁੱਕੇ ਆ ਬੱਚੇ, ਇਹ ਸਾਡੇ ਗੁੰਮਰਾਹ ਹੁੰਦੇ ਆ। ਉਹਨਾਂ ਨੂੰ ਜਿਹੜਾ ਹੈਗਾ ਸਿੱਧੇ ਰਸਤੇ ਤੇ ਪਾਓ ਤੇ ਮੁਲਕ ਦੇ ਜਿਹੜੇ ਅਸਲ ਮਸਲੇ ਆ ਉਧਰ ਧਿਆਨ ਦਿਓ। ਔਰ ਜਿਹੜਾ ਅਮਿਤ ਸ਼ਾਹ, ਮਤਲਬ ਹੁਣ ਤੁਸੀਂ ਦੇਖੋਗੇ ਵੀ ਅਮਿਤ ਸ਼ਾਹ ਉੱਥੇ ਜਿੱਦਣ ਇਹ ਬਿੱਲ ਪਾਸ ਹੋ ਗਿਆ ਆਪਣਾ ਵਕਫ ਬੋਰਡ ਬਿੱਲ, ਉਹ ਤੇ ਦੂਏ ਦਿਨ ਹੀ ਉੱਥੇ ਜਾ ਕੇ ਜੰਮੂ ਕਸ਼ਮੀਰ 'ਚ ਬਹਿ ਗਿਆ। ਤੇ ਤੁਸੀਂ ਜਾ ਕੇ ਉੱਥੇ ਪਹਿਲਾਂ ਜਾ ਕੇ ਮੀਟਿੰਗਾਂ ਕਰਦੇ ਆ ਕਿ ਕੋਈ ਵਿਰੋਧ ਨਾ ਹੋਵੇ। ਕੁਦਰਤੀ ਗੱਲ ਹੈ, ਦੋ ਲੋਕਾਂ ਦਾ ਡੈਮੋਕ੍ਰੈਟਿਕ ਰਾਈਟ ਹੈ, ਜੇ ਕੋਈ ਵਿਰੋਧ ਕਰਦਾ ਹੈ ਵੀ ਇਹ ਗੱਲ ਗਲਤ ਹੈ ਤੇ ਉਹਦੇ 'ਚ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਅੱਜ ਜਿਹੜਾ ਹੈਗਾ ਸਾਡਾ ਜਿਹੜਾ ਮੁੱਖ ਤੌਰ ਤੇ ਮੰਤਵ ਇਹੀ ਹੈ ਕਿ ਇਸ ਤਰ੍ਹਾਂ ਦੀ ਰਾਜਨੀਤੀ ਬੰਦ ਹੋਣੀ ਚਾਹੀਦੀ ਹੈ, ਲੋਕਾਂ ਨੂੰ ਇਹ ਤੋਂ ਸੁਚੇਤ ਹੋਣਾ ਚਾਹੀਦਾ। ਔਰ ਜਿਹੜੀਆਂ ਇਹ ਘਟਨਾਵਾਂ ਵਾਪਰ ਰਹੀਆਂ, ਇਹਦੇ ਪਿੱਛੇ ਕੌਣ ਹੈ, ਇਹਦੇ ਲਈ ਜਿਹੜੀ ਹੈਗੀ ਹੈ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਹੈ, ਅੱਜ ਤੱਕ ਚਿੱਟੀ ਸਿੰਘਪੁਰਾ ਜਿਹੜੀ ਹੈਗੀ ਆ ਉਹਦਾ ਕੁਝ ਨਹੀਂ ਪਤਾ ਲੱਗਾ ਵੀ ਕਿਉਂ ਹੋਇਆ। ਅੱਜ ਤੱਕ ਪੁਲਵਾਮਾ ਦਾ ਕੁਝ ਨਹੀਂ ਪਤਾ ਲੱਗਾ ਵੀ ਉਹ ਕਿਉਂ ਹੋਇਆ। ਤੇ ਹੁਣ ਜਿਵੇਂ ਇਹਨਾਂ ਨੇ ਜਿਹੜਾ ਹੈਗਾ ਫ੍ਰੀ ਟ੍ਰੇਡ ਜਿਹੜਾ ਹੈਗਾ ਉਹ ਬਿਲਕੁਲ ਖਤਮ ਕਰੇਗਾ, ਮਤਲਬ ਜਿਹੜੀ ਛੋਟੀ ਦੁਕਾਨਦਾਰੀ ਵੀ ਹੈ, ਛੋਟਾ ਕਾਰੋਬਾਰ ਵੀ ਹੈ, ਕਿਉਂਕਿ ਐਮਾਜ਼ੋਨ ਵਗੈਰਾ ਨੂੰ ਸਾਰਿਆਂ ਨੂੰ ਰਿਆਇਤਾਂ ਦਿੱਤੀਆਂ ਜਾ ਰਹੀਆਂ, ਉਹ ਜਿੰਨੀਆਂ ਵੀ ਇਹਨਾਂ ਦੀਆਂ ਵੱਡੀਆਂ ਪਾਰਟੀਆਂ, ਉਹ ਲੋਕਾਂ ਦਾ ਧਿਆਨ ਹੋਰ ਮਸਲਿਆਂ ਤੇ ਇਸ ਕਰਕੇ ਚਲਾ ਜਾਵੇ ਤੇ ਇਹ ਮੁੱਦੇ ਜਿਹੜੇ ਨਾ ਆਉਣ। ਇਹ ਇੱਕ ਸ਼ੱਕ ਲੋਕਾਂ 'ਚ ਹੈਗਾ, ਜਿਹੜੇ ਪੋਲੀਟੀਕਲ ਤੌਰ ਤੇ ਚੇਤਨ ਲੋਕ ਆ, ਉਹ ਇਹ ਸੋਚਦੇ ਆ ਵੀ ਸਰਕਾਰਾਂ ਦੀਆਂ ਆਪਣੀਆਂ ਨੀਤੀਆਂ ਜਿਹੜੀਆਂ ਹੈਗੀਆਂ ਉਹ ਗਲਤ ਹੈ, ਲੋਕਾਂ ਨੂੰ ਲੜਾਉਣ ਵਾਲੀਆਂ ਨੀਤੀਆਂ, ਤਾਂ ਕਿ ਜਿਹੜੇ ਲੋਕ ਉਹ ਲੜ ਪੈਣਗੇ ਇਹਨਾਂ ਮਸਲਿਆਂ ਤੇ, ਲੋਕਾਂ ਦਾ ਧਿਆਨ ਜਿਹੜਾ ਮੁੱਖ ਮਸਲਿਆਂ ਵੱਲ ਨਹੀਂ ਜਾਏਗਾ। ਤੇ ਅਸੀਂ ਸਮਝਦੇ ਹਾਂ ਇਸ ਤਰ੍ਹਾਂ ਦੀ ਰਾਜਨੀਤੀ ਬੰਦ ਹੋਣੀ ਚਾਹੀਦੀ ਹੈ।
ਸਾਡੀ ਉਹਨਾਂ ਸਾਰੇ ਪਰਿਵਾਰਾਂ ਨਾਲ ਜਿਹੜੀ ਬਹੁਤ ਅਸੀਂ ਹਮਦਰਦੀ ਜ਼ਾਹਰ ਕਰਦੇ ਹਾਂ, ਆਪਣੇ ਦੁੱਖ ਦਾ ਇਜ਼ਹਾਰ ਵੀ ਕਰਦੇ ਹਾਂ ਪਾਰਟੀ ਵੱਲੋਂ ਕਿ ਇਹ ਜੋ ਕੁਝ ਹੋਇਆ ਬਹੁਤ ਮਾੜਾ ਹੋਇਆ ਔਰ ਸਾਨੂੰ ਜਿਹੜਾ ਹੈਗਾ ਸਾਰੇ ਦੇਸ਼ ਦੇ ਨਾਗਰਿਕਾਂ ਨੂੰ।
ਦਲਜੀਤ, ਲੱਗਦਾ ਨਾ ਕਿ ਜਿਹੜੇ ਘਟਨਾ ਘਟੀ, उसके बाद ਜਿਹੜੇ ਮੁਸਲਮਾਨ ਸੀ ਉੱਥੇ, ਉਹ ਸਾਰੇ ਰੋਸ ਨੇ, ਸਾਰੇ ਰੋਸ ਕਰ ਰਹੇ ਨੇ। ਇਹ ਇਸੇ ਹਿਸਾਬ ਨਾਲ ਹਿੰਦੂ ਮੁਸਲਮਾਨ ਸਾਰੇ ਇਕੱਠੇ ਨੇ।
ਹਾਂ, ਉੱਥੇ ਕਸ਼ਮੀਰ 'ਚ ਦੇਖੋ ਨਾ, ਉਹ ਜਿਹੜਾ ਉਹਨਾਂ ਦਾ ਇਹ ਇੱਕ welcome ਜਿਹੜਾ ਹੈਗਾ ਸਟੈਪ ਹੈ ਕਿ ਉੱਥੇ ਦੇ ਜੇ ਮੁਸਲਮਾਨ ਜਿਹੜੀ ਬਹੁ ਗਿਣਤੀ ਹੈ ਵਸੋਂ ਹੈ, ਜੋ ਇਹਦਾ ਵਿਰੋਧ ਕਰ ਰਹੀ ਹੈ, ਇਹਦਾ ਮਤਲਬ ਹੈ ਕਿ ਉਹ ਲੋਕ ਚੇਤਨ ਹੋ ਰਹੇ ਆ ਔਰ ਇਸ ਖੇਡ ਨੂੰ ਸਮਝ ਰਹੇ ਆ ਵੀ ਇਹ ਕੌਣ ਕਰਾ ਰਿਹਾ। ਔਰ ਇਹਦੇ 'ਚ ਕਿਸੇ ਤਰ੍ਹਾਂ ਦਾ ਵੀ ਜਿਹੜੇ ਕਸ਼ਮੀਰੀ ਲੋਕਾਂ ਦੇ ਕੋਈ ਹੱਕ ਹੈ ਜਾਂ ਭਾਰਤੀ ਮੁਸਲਮਾਨਾਂ ਦੇ ਵੀ ਜਿਹੜੇ ਕੋਈ ਹੱਕ ਹੈ, ਉਹ ਸਾਰਿਆਂ ਦਾ ਕੋਈ ਫਾਇਦਾ ਹੋਣ ਵਾਲਾ ਨਹੀਂ ਹੈ ਇਹਨਾਂ ਘਟਨਾਵਾਂ ਨਾਲ। ਉਹ ਹੁਣ ਸਮਝ ਰਹੇ ਇਸ ਗੱਲਾਂ ਨੂੰ। ਤੇ ਇਹ ਜਿਹੜੀ ਇਸੇ ਕਰਕੇ ਸ਼ੱਕ ਹੈ ਵੀ ਇਹ ਕੌਣ ਕਰਾ ਰਿਹਾ ਫਿਰ। ਮੁਸਲਮਾਨਾਂ ਦਾ ਕੋਈ ਫਾਇਦਾ ਨਹੀਂ, ਦੇਸ਼ ਦੇ ਨਾਗਰਿਕਾਂ ਦਾ ਇਹਨਾਂ ਗੱਲਾਂ 'ਚ ਕੋਈ ਫਾਇਦਾ ਨਹੀਂ, ਕਸ਼ਮੀਰੀ ਲੋਕਾਂ ਦਾ ਇਹ 'ਚ ਕੋਈ ਫਾਇਦਾ ਨਹੀਂ। ਇਹ ਜੋ ਕੁਝ ਹੋ ਰਿਹਾ, ਇਹਦੇ 'ਚ ਕਸ਼ਮੀਰੀ ਲੋਕਾਂ ਨੂੰ ਜੇ ਉਹਨਾਂ ਦੀ ਕੋਈ ਮੰਗ ਹੈ ਵੀ, ਉਹਨਾਂ ਦੀ ਖੁਦ ਮੁਖਤਿਆਰੀ ਦੀ ਮੰਗ ਹੈ ਵੀ, ਉਹਦੇ ਨਾਲ ਇਹਦਾ ਨੁਕਸਾਨ ਹੀ ਹੋ ਰਿਹਾ। ਦੇਸ਼ 'ਚੋਂ ਉਹ ਅਲੱਗ ਥਲੱਗ ਹੋ ਰਹੇ ਆ। ਜਿਹੜੀਆਂ ਕੋਈ ਹਮਦਰਦ ਸਾਡੇ ਵਰਗੇ ਲੋਕ ਹੈ, ਜਿਹੜੇ ਉਹਨਾਂ ਦੇ ਹਮਦਰਦ ਹੈ ਵੀ ਹਾਂ ਵੀ ਇਹ ਕੌਮੀਅਤਾਂ ਦੇ ਸਵਾਲ ਹੈ, ਕੌਮੀਅਤਾਂ ਦੇ ਸਵਾਲ ਹੈ, ਉਹ ਜਿਹੜੇ ਹੈ ਵਿਗਿਆਨਕ ਢੰਗ ਨਾਲ ਹੱਲ ਹੋਣੇ ਚਾਹੀਦੇ ਆ। ਅਸੀਂ ਲੋਕ ਇਹ ਸਮਝਦੇ ਹਾਂ ਵੀ ਬਹੁਤ ਭਾਰਤ ਕਿਸੇ ਇੱਕ ਕੌਮ ਨਹੀਂ ਹੈਗਾ, ਇਹ ਕੌਮੀਅਤਾਂ ਦਾ ਦੇਸ਼ ਹੈ। ਬਹੁਤ ਇਹ ਦੇਸ਼ ਹੀ ਨਹੀਂ ਹੈ, ਇਹ ਤਾਂ ਜਿਹੜਾ ਹੈਗਾ ਇੱਕ ਮਤਲਬ ਜਿਹੜਾ ਤੁਸੀਂ ਕਿਹਾ ਪੂਰਾ ਉਪਖੰਡ ਹੈ ਪੂਰੇ ਦਾ ਪੂਰਾ ਇੱਕ।
ਸਰਬ ਧਰਮ ਜਿਹਨੂੰ ਕਹਿੰਦੇ।
ਹਾਂ, ਨਹੀਂ, ਸਭ ਧਰਮ ਤੋਂ ਇਲਾਵਾ ਵੀ ਇਹ ਬਹੁਤ ਵੱਡਾ ਭੂਖੰਡ ਹੈ, ਜਿਹਦੇ 'ਚ ਬਹੁਤ ਸਾਰੇ ਧਰਮ ਰਹਿੰਦੇ ਆ, ਬਹੁਤ ਸਾਰੇ ਸੱਭਿਆਚਾਰ ਹੈ ਔਰ ਬਹੁਤ ਸਾਰੀਆਂ ਬੋਲੀਆਂ ਆ, ਬਹੁਤ ਸਾਰਾ ਜਿਹੜਾ ਹੈਗਾ ਵਖਰੇਵਾਂ ਆ ਲੋਕਾਂ 'ਚ। ਤਾਂ ਵੀ ਅਸੀਂ ਇਕੱਠੇ ਆ ਤੇ ਅਸੀਂ ਇਕੱਠੇ ਰਹਿਣਾ ਆ ਤੇ ਉਸ ਪਾਸੇ ਨੂੰ ਤੁਰਨਾ ਚਾਹੀਦਾ ਤੇ ਉਹਦੇ ਲਈ ਜ਼ਰੂਰ।
ਪਿੱਛੇ ਆ ਜਾਓ ਥੋੜ੍ਹੇ। ਗ੍ਰਹਿ ਮੰਤਰੀ ਨੂੰ ਧਰੁਵੀਕਰਨ ਕਰਨੀ ਬੰਦ, ਧਰੁਵੀਕਰਨ ਦੀ ਰਾਜਨੀਤੀ ਕਰਨੀ ਬੰਦ ਕਰੋ। ਨੂੰ ਸਖਤ ਸਜ਼ਾਵਾਂ ਦਿਓ। ਪਹਿਲਗਾਮ ਦੀਆਂ ਦੇ ਖਿਲਾਫ ਸਖਤ ਸਜ਼ਾਵਾਂ ਦਿਓ। ਪਹਿਲਗਾਮ ਘਟਨਾ ਦੀ ਜਾਂਚ ਕਰਾਓ। ਪਹਿਲਗਾਮ ਘਟਨਾ ਦੀ ਨਿਆਂਇਕ ਜਾਂਚ ਕਰਾਓ।
ਓਏ, ਤੂੰ ਸਾਈਡ ਹੋ ਜਾ ਮੇਰੇ ਭਾਈ, ਤੂੰ ਸਾਈਡ ਹੋ ਜਾ, ਤੇਰਾ ਥੋੜੀ ਆਣਾ।
ਸੈਲਾਨੀਆਂ ਦੇ ਕਾਤਲਾਂ ਨੂੰ ਸਖਤ ਸਜ਼ਾਵਾਂ। ਪਹਿਲਗਾਮ ਹੱਤਿਆ ਲੋਕ ਰਹਿਣ। ਘਟਨਾ ਦੀ ਨਿਆਂਇਕ ਜਾਂਚ ਕਰਾਓ। ਪਹਿਲਗਾਮ ਘਟਨਾ ਦੀ ਨਿਆਂਇਕ ਜਾਂਚ ਕਰਾਓ। ਪਹਿਲਗਾਮ ਸੈਲਾਨੀਆਂ ਦੇ ਕਾਤਲਾਂ ਨੂੰ ਸਖਤ ਸਜ਼ਾਵਾਂ ਦਿਓ।
ਗ੍ਰਹਿ ਮੰਤਰੀ ਅਮਿਤ ਸ਼ਾਹ ਅਸਤੀਫਾ ਦਿਓ। ਗ੍ਰਹਿ ਮੰਤਰੀ ਅਮਿਤ ਸ਼ਾਹ ਅਸਤੀਫਾ ਦਿਓ। ਪਹਿਲਗਾਮ ਹੱਤਿਆ ਕਾਂਡ ਦੇ ਮ੍ਰਿਤਕ ਲੋਕ ਅਮਰ ਰਹਿਣ। ਅਮਰ ਰਹੇ, ਅਮਰ ਰਹੇ। ਪਹਿਲਗਾਮ ਹੱਤਿਆ ਕਾਂਡ ਦੇ ਮ੍ਰਿਤਕ ਲੋਕ ਅਮਰ ਰਹਿਣ। ਅਮਰ ਰਹਿਣ, ਅਮਰ ਰਹਿਣ। ਫਿਰਕੂ ਧਰੁਵੀਕਰਨ ਦੀ ਰਾਜਨੀਤੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਫਿਰਕੂ ਧਰੁਵੀਕਰਨ ਦੀ ਰਾਜਨੀਤੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਫਿਰਕੂ ਧਰੁਵੀ
ਬਹੁਤ ਵੱਡੀ ਘਟਨਾ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਵਾਪਰੀ ਹੈ। ਦੁਨੀਆ ਤੇ ਜਿਹਨੂੰ ਕਿਹਾ ਜਾਂਦਾ ਸੁਰਗ ਹੈ, ਜਿੱਥੇ ਇਹਦੀ
दूर बहुत है ना इसलिए।
ਜਿੱਥੇ ਦੁਨੀਆ ਭਰ ਤੋਂ ਤੇ ਕੱਲ੍ਹ ਜਿਹੜੀ ਉੱਥੇ ਘਟਨਾ ਵਾਪਰੀ ਹੈ, ਉਹ ਬਹੁਤ ਨਿੰਦਣਯੋਗ ਹੈ, ਬਹੁਤ ਹੀ ਘਟੀਆ ਕਾਰਵਾਈ ਹੈ। ਔਰ ਸਾਡੀ ਪਾਰਟੀ ਸੀਪੀਆਈ ਐਮਐਲ, ਮੁਸਲਿਮ ਸੰਗਠਨ ਨਵਾਂ ਸ਼ਹਿਰ, ਸ਼ਹਿਰ ਵਾਸੀ ਨਵਾਂ ਸ਼ਹਿਰ ਇਸ ਘਟਨਾ ਦੀ ਜ਼ੋਰਦਾਰ ਸ਼ਬਦਾਂ 'ਚ ਨਿੰਦਾ ਜਿਹੜੀ ਹੈ ਉਹ ਕਰਦੇ ਆ। ਇਹਦੇ ਪਿੱਛੇ ਕੀ ਕਾਰਨ ਹੈ, ਇਹ ਸਮਝਣ ਦੀ ਜਿਹੜੀ ਹੈ ਜ਼ਰੂਰਤ ਹੈ। ਜੰਮੂ ਕਸ਼ਮੀਰ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ 2000 ਤੋਂ ਲੈ ਕੇ 2024 ਤੱਕ ਤਿੰਨ ਵੱਡੀਆਂ ਘਟਨਾਵਾਂ ਜਿਹੜੀਆਂ ਵਾਪਰੀਆਂ। ਪਹਿਲੀ ਘਟਨਾ ਉਦੋਂ ਵਾਪਰੀ ਜਦੋਂ ਦੇਸ਼